ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਪੰਜਾਬ ਆ ਗਏ ਨੇ। ਉਹਨਾਂ ਦੇ ਵੱਲੋਂ ਅੱਜ ਹੜ੍ਹਾਂ ਦੇ ਨਾਲ ਪ੍ਰਭਾਵਿਤ ਜਿਹੜੇ ਖੇਤਰ ਨੇ ਉਹਨਾਂ ਦਾ ਦੌਰਾ ਸ਼ੁਰੂ ਕਰ ਦਿੱਤਾ ਗਿਆ। ਖਡੂਰ ਸਾਹਿਬ ਤੋਂ ਉਹਨਾਂ ਨੇ ਜਾਇਜ਼ਾ ਲੈਣਾ ਸ਼ੁਰੂ ਕੀਤਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ 2 ਦਿਨਾਂ ਦੇ ਵਿੱਚ ਫਾਜ਼ਿਲਕਾ ਤੱਕ ਹਰ ਇੱਕ ਪਿੰਡ ਦਾ ਜਾਇਜ਼ਾ ਜਿਹੜਾ ਉਹ ਭੁਪੇਸ਼ ਬਘੇਲ ਲੈਣਗੇ। ਇਸ ਮੌਕੇ ਉਹਨਾਂ ਦੇ ਨਾਲ rajawarring, ਚਰਨਜੀਤ ਚੰਨੀ, ਗੁਰਜੀਤ ਔਜਲਾ ਤੇ ਹੋਰ ਬਹੁਤ ਸਾਰੇ ਕਾਂਗਰਸੀ ਲੀਡਰ ਨੇ ਜਿਹੜੇ ਉਹ ਮੌਜੂਦ ਨੇ ਤੇ ਹਰ ਥਾਂ ਤੇ ਜਾ ਕੇ ਜਿਹੜੇ ਇਸ ਸੰਬੰਧਿਤ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਉਹਨਾਂ ਦੀ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਜੋ congress ਪਾਰਟੀ ਕਰ ਸਕਦੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ। ਨਾਲ ਹੀ ਨਾਲ ਉਹਨਾਂ ਨੇ ਭੁਪੇਸ਼ ਬਘੇਲ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇੱਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ, ਯਾਨੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ। ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ, ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ ਉਹਦੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਤੇ ਦੱਸਣਗੇ ਤੇ rahulgandhi ਜੀ ਨੂੰ ਵੀ ਇਸ ਬਾਰੇ ਆਪਣੀ ਰਿਪੋਰਟ ਦੇਣਗੇ।
ਉਹ ਕੈਮਰਾ ਮਗਰ ਕਰ ਲੈ, ਸਕਰੀਨ ਆਂਦੀ ਤੇਰੀ ਯਾਰ।
congress ਪਾਰਟੀ ਤਮਾਮ ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਭੇਟਾ ਹਰ ਲੋਕ ਸਭਾ ਵਾਈਜ਼ congress ਪਾਰਟੀ ਨੇ ਤਕਰੀਬਨ ਤਕਰੀਬਨ congress ਦੇ ਵਰਕਰਾਂ ਨੇ 2 ਕਰੋੜ ਰੁਪਈਆ ਮੁਕਤਸਰ, ਲੁਧਿਆਣਾ, ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਇਹਨਾਂ 4 ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜ ਵਾਸਤੇ ਇਕੱਠਾ ਕੀਤਾ। ਅੱਜ ਇੱਥੇ ਵੇਰਕਾ ਸਾਹਿਬ ਦਾ ਪ੍ਰੋਗਰਾਮ, ਇਹਨਾਂ ਨੇ ਅੱਜ ਇਹ ਟਰੱਕਾਂ ਨੂੰ ਰਵਾਨਗੀ ਜਿਹੜੀ ਸਾਹਿਬ ਤੋਂ ਦਵਾਉਣੀ ਸੀ, ਇਸ ਕਰਕੇ ਮੈਂ, ਚੰਨੀ ਸਾਹਿਬ, ਸਰਕਾਰੀਆ ਸਾਹਿਬ, ਔਜਲਾ ਸਾਹਿਬ, ਰੈਣੀ ਜੀ, ਸਾਰੀ ਸਮੁੱਚੀ ਲੀਡਰਸ਼ਿਪ ਔਰ ਅਜਨਾਲਾ ਜੀ, ਸਾਰੀ ਸਮੁੱਚੀ ਲੀਡਰਸ਼ਿਪ ਅੱਜ ਇਹ ਇੱਥੋਂ ਝੰਡੀ ਦੇਣ ਆਏ ਹੈ। ਅਸੀਂ ਨੁਕਤਾਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ। ਸਰਕਾਰ ਨੇ ਜੋ ਕੀਤਾ ਉਹਦਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ, ਜਿਵੇਂ ਆਪਰੇਸ਼ਨ ਸਿੰਦੂਰ ਦਾ ਕੀਤਾ ਸੀ। ਜਦੋਂ ਬਿਪਤਾ ਹੈ, ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਹਾਂ। ਪਰ ਇਹ ਕਿਉਂ ਹੋਇਆ, ਕਿਵੇਂ ਹੋਇਆ, ਇਹਦੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਹੈ ਉਹਦੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ, ਕਿਉਂ ਹੋਇਆ ਇਹ ਸਭ ਕੁਝ?
ਹਾਂਜੀ ਸਰ। कर देता हूँ, अपने फ़ोन का कर देता हूँ।
ਇਹ ਹੋ ਸਕਦਾ 75% ਨੁਕਸਾਨ ਨਾ ਹੁੰਦਾ। ਇਹਦੀਆਂ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ। ਸੋ ਅੱਜ ਇੰਨਾ ਹੀ ਮੈਂ ਬੇਨਤੀ ਕਰਾਂਗਾ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਉਹ ਵੀ।
ਇਹਨਾਂ ਨਾ ਮਾਰ ਵੇ, ਤੂੰ ਡਰਦੇ ਫਿਰ।
ਓ ਹੋ ਹੋ, ਆਰਾਮ ਨਾਲ, ਆਰਾਮ ਨਾਲ।
ਬਣਿਆ ਵਾ।
ਚਲੋ ਚਲੋ, ਆ ਜਾਣਗੇ ਯਾਰ, ਆ ਜਾਣਗੇ, ਆ ਜਾਣਗੇ।
ਯਾਰ ਕੀ ਕਰਦੇ ਬਹਿ ਕੇ ਖਲੋ ਕੇ ਵੀ ਹਿੱਲੀ ਜਾਂਦੇ ਯਾਰ। ਥੋੜਾ ਪਿੱਛੇ, ਥੋੜਾ ਪਿੱਛੇ ਬਬਲੂ।
ਯਾਰ, ਕੀ ਕਰੀ ਜਾਂਦੇ ਵਾ?
congress ਪਾਰਟੀ ਸ਼੍ਰੀ rahulgandhi ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਮਾਨਯੋਗ ਭੂਪੇਸ਼ ਬਘੇਲ ਜੀ, ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਹੈ, ਉਹ ਪੰਜਾਬ 'ਚ ਆਏ ਹੈ। ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ। ਪੰਜਾਬ ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ, ਜੋ ਗੱਲਾਂ rajawarring ਜੀ ਨੇ ਬੋਲੀਆਂ, ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ। ਤੇ ਵੇਰਕਾ ਸਾਹਿਬ ਦਾ ਤੇ ਔਜਲਾ ਸਾਹਿਬ ਹੋਰਾਂ ਦਾ ਮੈਂ ਧੰਨਵਾਦੀ ਹਾਂ, ਅੰਮ੍ਰਿਤਸਰ ਦੀ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ। ਪਰਸੋਂ ਅਸੀਂ ਜਲੰਧਰ ਤੋਂ ਵੀ ਭੇਜੀ ਹੈ। ਹਰ ਕਾਂਗਰਸੀ ਵਰਕਰ, ਹਰ ਕਾਂਗਰਸੀ ਲੀਡਰ, ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ। ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ aamadmiparty ਬਿਮਾਰ ਹੈ ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਹੀ ਕੋ ਫੁੱਫੜ ਭੱਜਿਆ ਫਿਰਦਾ ਹੈ। ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ ਤੇ ਸਰਕਾਰ ਵੀ ਦੀ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। congress ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ। ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਹੈ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ ਪੰਜਾਬ ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, rahulgandhi ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ rahulgandhi ਜੀ ਨੇ ਵੀ ਮੈਸੇਜ ਭੇਜਿਆ ਉਮੀਦ ਹੈ ਕਿ ਉਹ ਵੀ ਆਉਣਗੇ। ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ 'ਚ ਕੱਢਣਾ ਹੈ। ਸਰਕਾਰਾਂ ਸਾਡੀ ਮਦਦ ਕਰਨ ਚਾਹੇ ਨਾ ਕਰਨ, ਫਰਜ਼ ਉਹਨਾਂ ਦਾ ਬਣਦਾ ਹੈ, ਲੇਕਿਨ ਉਹ ਭੱਜੀਆਂ।
ਅੱਛਾ ਜੀ, ਇੱਕ ਮੁੱਖ ਮੰਤਰੀ ਨੂੰ ਬਦਲਣ ਦੀ ਜਿਹੜੀ ਹੈ ਇੱਕ ਇਸ ਵੇਲੇ ਕਾਮਯਾਬ ਚੱਲ ਰਹੀ ਹੈ, ਗੱਲਾਂ ਹੋ ਰਹੀਆਂ ਨੇ ਉਹਦੇ ਬਾਰੇ।
ਕਹਿੰਦੇ kejriwal ਸਾਹਿਬ ਮੁੱਖ ਮੰਤਰੀ ਬਣ ਰਹੇ ਆ।
ਆਪਣਾ ਚੰਦਨ, ਚੰਦਨ, ਮਾਈਕ ਕਰੀ ਇੱਧਰ।
ਮਾਈਕ ਕਰ ਦੋਗੇ? ਮਾਈਕ, ਮਾਈਕ।
ਹੁਣ ਭਾ ਆਵੇ ਆਵੇ, ਇੱਧਰ ਇੱਧਰ ਮੈਂ ਯਾਰ, ਤੂੰ ਜਾਣ ਕੇ ਧੱਕੇ ਮਾਰੀਆਂ ਨੇ, ਮੁੜ ਕੇ ਫਿਰ
ਲੜੋ ਨਾ ਯਾਰ, ਲੜੋ ਨਾ ਮੇਰਾ ਭਰਾ, ਲੜੋ ਨਾ, ਲਾਈਵ ਇਕੱਠੇ ਹੋਏ ਆ।
ਅਸੀਂ ਬਬਲੂ ਪੀੜਤ ਚ ਆਏ, ਉਹਦੀ ਗੱਲ ਕਰੋ। ਤੁਸੀਂ ਮੁੱਖ ਮੰਤਰੀ ਦੀ ਗੱਲ ਕਰ ਰਹੇ ਹੋ, ਮੁੱਖ ਮੰਤਰੀ ਗੱਲ
ਕੈਮਰਾ ਪਿੱਛੇ ਉਰੇ ਕਰ ਲਾ ਥੋੜਾ ਯਾਰ, ਥੋੜਾ।
ਕਿਹਨੇ ਬਦਲਣਾ?
ਏਜੰਸੀ ਆਈਡੀ ਗਾਂਹ ਕਰਦੇ।
ਹਾਂਜੀ ਸਰ।
चार गाड़ियां रवाना की जा रही हैं।
ਹਿੱਲੇ ਨਾ ਬਹੁਤ।
ਕੈਮਰਾ ਤੇ ਕਰ ਲਾ, ਕੈਮਰਾ ਆਂਡੇ ਕਰ
ਠੀਕ ਆ ਬਬਲੂ।
हमारे साथ चन्नी साहब, खान साहब, हमारे यहाँ के
ਓਕੇ।
ਨਹੀਂ ਯਾਰ, ਐਲਈਡੀ ਆ ਗਈ।
सभी सरकारिया साहब, सभी लोग उपस्थित हैं। देवी जी और वेरका जी का विशेष रूप से धन्यवाद कि उन्होंने
ਯਾਰ ਅਰਸ਼, ਪਿੱਛੇ ਕਰ ਕੈਮਰਾ।
एकत्रित करके प्रभावित लोगों के बीच वितरण करने
ਉਹ ਯਾਰ, ਕੀ ਕਰਦਾ ਮੈਂ? ਪ੍ਰਦੀਪ, ਹਿੱਲਣਾ ਮੇਰਾ ਭਰਾ।
ਮੇਰੇ ਉੱਤੇ ਬਾਹਾਂ ਨਾ ਰੱਖ, ਬਾਹਾਂ ਚੁੱਕ ਕੇ ਰੱਖ।
ये जो फ्लड आया है, ये सरकारों के द्वारा, चाहे वो राज्य सरकार हो
ਪੈਰ ਸਹੀ ਰੱਖੀ ਹੁਣ, ਪੈਰ ਨਾ ਰੱਖ ਰਹੀ ਚੰਗਾ।
दोनों के नाकामी
ਉਧਰੋਂ ਧੱਕੇ ਮਾਰਦੇ ਵੀ ਬਬਲੂ ਆ।
और इसका
ਇਹ ਅਰਸ਼ ਲੱਗਿਆ ਧੱਕੇ ਮਾਰਨ।
ਸੋਸ਼ਲ ਮੀਡੀਆ
दुर्भाग्यजनक बात ये है कि अभी तक के कितनी फसल बर्बाद हो गया, कितने खेत में रेत भर गए, कितने जान माल का नुकसान हुआ, कितने ढोर डंगर बह गए, कितने लोगों की मौत हुई, इसके बारे में कोई जानकारी सरकार के द्वारा नहीं है। दूसरी तरफ बाढ़ प्रभावित लोगों के लिए कोई राहत, बाढ़ पीड़ितों के लिए पंजाब के लोगों को उसे अपने हाल पे छोड़ दिया है, लेकिन congress पार्टी ने हमारे चाहे सांसद
ਜੀ ਭਾਜੀ, ਬੇਨਤੀ ਹੈ।
ਤੇ ਮੇਰੇ ਉੱਤੇ ਕਿਉਂ ਭਾਰ ਪਾਉਂਦੇ ਬੇਨਤੀ ਤੇ ਤਾਂ ਚੁੱਕ ਕੇ ਰੱਖ ਨੂੰ।
हमारे जिला के पदाधिकारी, सभी कार्यकर्ता और नेता प्रण प्राण से जुटे हुए हैं कि हम
ਹੁਣ ਇੱਧਰ ਤੇ ਕਰਦਾ ਨਾ।
ਮੈਂ ਕਰਾਂ ਯਾਰ, ਤੂੰ ਮੈਨੂੰ ਲਾਉਣਾ ਵਾ।
विविधिता में जो केंद्र और राज्य सरकार के द्वारा निर्मित है, उसमें हम उनको, किसानों को, मजदूरों को, गरीबों को उनके हाल पे हम नहीं छोड़ सकते।
ਠੀਕ ਆ ਨਾ ਭਰਾ, ਇਹ ਲਾਈ ਜਾਂਦੇ ਆ, ਮੈਂ ਕੈਮਰਾ ਲਾਉਂਦੇ।
उनके साथ
ਕੱਢੋ ਵੱਲ।
ਆਪਣੇ ਆਪ ਨੂੰ।
ਚਲੋ।
एक दिन जाके अपने अपने क्षेत्रों में दौरा कर रहे हैं, लोगों को बात कर रहे हैं,
ਬਾਲ ਸਿਰ ਪਰ ਕਰ ਪੁੱਤ।
ਵੱਢ ਕੇ ਘਰੇ ਰੱਖ।
कैसे सहयोग दिया जा सके वो हर संभव कार्य कर रहे हैं। मैं सभी कार्यकर्ताओं को बधाई देता हूं जो राहुल जी के निर्देश पर सभी कार्यकर्ता जुटे हुए हैं, दिन रात मेहनत कर रहे हैं। दुर्भाग्यजनक बात यह है, केंद्र सरकार की तरफ से कोई राहत घोषणा नहीं हुई है, राज्य के ओर से कोई सहायता नहीं।
ਸੋ congress ਵੱਲੋਂ ਵੀ ਲਗਾਤਾਰ ਜਿਹੜੀ ਵਿੱਤੀ ਮਦਦ ਹੈ ਉਹ ਪੀੜਤ ਪਰਿਵਾਰਾਂ ਦੀ, ਪੀੜਤ ਇਲਾਕੇ ਦੇ ਲੋਕਾਂ ਦੀ ਕੀਤੀ ਜਾ ਰਹੀ ਹੈ। ਅੱਜ ਵੀ 2 ਕਰੋੜ ਰੁਪਏ ਦੀ ਰਾਹਤ ਸਮੱਗਰੀ ਹੈ ਜਿਹੜੀ ਉਹ congress ਦੇ ਵੱਲੋਂ ਵੰਡੀ ਜਾ ਰਹੀ ਹੈ ਤੇ ਨਾਲ ਨਾਲ ਭੁਪੇਸ਼ ਬਘੇਲ ਹੁਣਾਂ ਦਾ ਇਹ ਵੀ ਕਹਿਣਾ ਹੈ ਕਿ ਉਹ ਇੱਥੋਂ ਸਾਰੀ ਰਿਪੋਰਟ ਬਣਾਉਣਗੇ ਤੇ ਰਿਪੋਰਟ ਜਾ ਕੇ ਵਿਰੋਧੀ ਧਿਰ ਦੇ ਲੀਡਰ rahulgandhi ਨੂੰ ਸੌਂਪਣਗੇ, ਜਿਸ ਤੋਂ ਬਾਅਦ rahulgandhi ਨੇ ਜਿਹੜੇ ਉਹ ਪੰਜਾਬ ਦੇ ਲਈ ਆਵਾਜ਼ ਚੁੱਕਣਗੇ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।